ਪਟਿਆਲਾ ਜੇਲ੍ਹ ਵਿਖੇ ਰਾਜਨੀਤਿਕ ਵਿਸ਼ਲੇਸ਼ਕ ਤੇ ਟਿੱਪਣੀਕਾਰ ਮਾਲਵਿੰਦਰ ਸਿੰਘ ਮਾਲੀ ਦੀ ਗ੍ਰਿਫਤਾਰੀ ਖਿਲਾਫ ਆਗੂਆਂ ਵੱਲੋਂ ਰੋਜ਼ ਪ੍ਰਦਰਸ਼ਨ ਕੀਤਾ ਗਿਆ ਇਸ ਮੌਕੇ ਕਾਂਗਰਸੀ ਆਗੂ ਸੁਖਪਾਲ ਸਿੰਘ ਖਹਿਰਾ ਵੀ ਸ਼ਿਰਕਤ ਕਰਨ ਪਹੁੰਚੇ ਉਹਨਾਂ ਕਹਿੰਦੇ ਕਿ ਸਰਕਾਰ ਦੁਆਰਾ ਅਜਿਹਾ ਢੰਗ ਨਾਲ ਬੋਲਣ ਦੀ ਆਜ਼ਾਦੀ ਨੂੰ ਖਤਮ ਕਰਨਾ ਤੇ ਜ਼ਬਰਨ ਗ੍ਰਿਫਤਾਰੀ ਕਰਨਾ ਚਿੰਤਾ ਦਾ ਵਿਸ਼ਾ ਹੈ ਉਹਨਾਂ ਮਾਲੀ ਦੀ ਗ੍ਰਿਫਤਾਰੀ ਦੀ ਨਿੰਦਾ ਕੀਤੀ ਤੇ ਸਰਕਾਰ ਨੂੰ ਅਜਿਹੀਆਂ ਕਾਰਵਾਈਆਂ ਤੋਂ ਬਾਜ਼ ਹੋਣ ਦੀ ਚੇਤਾਵਨੀ ਵੀ ਦਿੱਤੀ ਆਪਾਂ ਸਭ ਅੱਜ ਸਰਕਾਰ ਨੂੰ ਤਾੜਨਾ ਕਰਨ ਵਾਸਤੇ ਸਰਦਾਰ ਮਾਲਵਿੰਦਰ ਸਿੰਘ ਜੀ ਮਾਲੀ ਸਾਹਿਬ ਦੀ ਗੈਰ ਕਾਨੂੰਨੀ ਇਲਿਗਲ ਅਨਕਨਸਟੀਟਿਊਸ਼ਨਲ ਗੈਰ ਸੰਵਿਧਾਨਕ ਜੋ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ ਉਹਦੀ ਨਿਖੇਧੀ ਕਰਨ ਵਾਸਤੇ ਔਰ ਉਹਨਾਂ ਦੀ ਬਿਨਾਂ ਸ਼ਰਤ ਰਿਹਾਈ ਕਰਨ ਵਾਸਤੇ ਮੰਗ ਕਰਨ ਵਾਸਤੇ ਆਪਾਂ ਸਾਰੇ ਇਕੱਤਰ ਆਏ। ਇਹ ਜਿਹੜਾ ਇਹ ਜਿਹੜੀ ਮਾਲਵਿੰਦਰ ਸਿੰਘ ਮਾਲੀ ਨੂੰ ਇਕੱਲੇ ਨੂੰ ਗ੍ਰਿਫਤਾਰ ਨਹੀਂ ਕੀਤਾ ਸਰਕਾਰ ਨੇ। ਇਹਦਾ ਮਨਸੂਬਾ ਕੀ ਹੈ? ਇਹਦਾ ਮਨਸੂਬਾ ਵਾ ਕਿ ਸਰਕਾਰੀ ਤੰਤਰ ਦਾ ਦੁਰਉਪਯੋਗ ਕਰਕੇ ਪੁਲਿਸ ਦਾ ਸਰਕਾਰ ਦੇ ਖਿਲਾਫ ਕੋਈ ਪੰਜਾਬ ਦੀ 3 ਕਰੋੜ ਵਾਦੀ ਵਿੱਚੋਂ ਕੋ ਚੂਨਾ ਕਰੇ ਇਹ ਸੁਣਿਆ ਸਾਰੇ ਪੰਜਾਬ ਦੇ ਲੋਕਾਂ ਨੂੰ ਇਸ ਪਰਚੇ ਨੇ ਦਿੱਤਾ ਵਾ ਔਰ ਇਸ ਤੋਂ ਪਹਿਲਾਂ ਇਹ ਸੁਣਿਆ ਸਿਆਸੀ ਲੀਡਰਾਂ ਦੇ ਉੱਤੇ ਪਰਚੇ ਦਰਜ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਨੂੰ ਧਮਕਾ ਕੇ ਉਹਨਾਂ ਨੂੰ ਜੇਲ੍ਹਾਂ ਚ ਸੁੱਟ ਕੇ ਸਾਰੀ ਸਿਆਸੀ ਜਮਾਤ ਦਾ ਮੂੰਹ ਬੰਦ ਕਰਾਇਆ ਅੱਜ ਕੋਈ ਸਿਆਸੀ ਬੰਦਾ ਬੋਲਦਾ ਨਹੀਂ ਪੰਜਾਬ ਦੇ ਵਿੱਚ ਚੰਦ ਜੇ ਬੰਦੇ ਰਹਿ ਗਏ ਨੇ ਜਿਹੜੇ ਬੋਲ ਸਕਦੇ ਨੇ ਕਿਉਂਕਿ ਜਿੰਨੇ ਪਰਚੇ ਦਰਜ ਹੋਏ ਇੱਧਰ ਉੱਧਰ ਖੱਬੇ ਸੱਚੇ ਸਿਰੋ ਕੁਛ ਪ੍ਰਸ਼ਟਾਚਾਰ ਕੀਤਾ ਹੋਊਗਾ ਲੋਕਾਂ ਨੇ ਪਰ ਉਹ ਤੋਂ ਇਲਾਵਾ ਵੀ ਬਹੁਤ ਸਾਰੇ ਲੋਕਾਂ ਦੇ ਉੱਤੇ ਅਨਿਆਇ ਤੇ ਝੂਠੇ ਪਰਚੇ ਦਰਜ ਕੀਤੇ ਉਹਨਾਂ ਨੇ ਸਿਆਸੀ ਜਮਾਤ ਦਾ ਪਹਿਲਾ ਮੂੰਹ ਬੰਦ ਕਰਾਇਆ ਆ ਮੈਂ ਇਸ ਜੇਲ੍ਹ 'ਚ ਵੀ ਰਿਹਾ ਵਾਂ ਔਰ ਨਾਬੇ ਦੀ ਜੇਲ੍ਹ 'ਚ ਵੀ ਰਿਹਾ ਮਾਂ ਖੈਰੇ ਨੂੰ ਗ੍ਰਿਫਤਾਰ ਐਨਡੀਪੀਐਸ ਦੇ ਕੇਸ ਵਿੱਚ ਦਰਜ ਕਰਕੇ ਨਸ਼ੇ ਦੇ ਜਾਂ ਦੂਜੇ ਲੋਕਾਂ ਨੂੰ ਸਿਆਸੀ ਲੀਡਰਾਂ ਦੇ ਉੱਤੇ ਪਰਚਾ ਦਰਜ ਕਰਕੇ ਉਹਨਾਂ ਨੇ ਪਹਿਲਾਂ ਆਪਣੀ ਇਸ ਪੋਲਿਟੀਕਲ ਕਲਾਸ ਨੂੰ ਕਿਹਾ ਕਿ ਆ ਦੇਖ ਲਓ ਤੁਹਾਡਾ ਖੈਰਿਆਲਾ ਹਾਸ਼ਰ ਕਰਾਂਗੇ ਬੰਦੇ ਸਹਿਮ ਜਾਂਦੇ ਨੇ ਔਰ ਸਹਿਮਨਾ ਮੈਂ ਸਮਝਾਂ ਵਾਜਬ ਆ ਕਿ ਉਹਨਾਂ ਦੇ ਪਰਿਵਾਰ ਨੇ ਉਹਨਾਂ ਦੇ ਬੱਚੇ ਨੇ ਮੇਰੇ ਘਰ ਫਰਜ਼ ਕਰੋ 5 ਵਜੇ ਤੜਕੇ ਕੰਦਾ ਟੱਪ ਕੇ ਆਣ ਕੇ ਕੋਈ ਗ੍ਰਿਫਤਾਰ ਕਰਦਾ ਸਾਰੀ ਦੁਨੀਆ ਦੇਖ ਰਹੀ ਆ ਇਹ دہشت ਪਾਈ ਜਾ ਰਹੀ ਹੈ ਅੱਜ ਮਾਫ ਕਰਨਾ ਮੈਂ ਪੁਰਾਣਾ ਕੋਈ ਮਨਾਵੇ ਮੇਰਾ ਕਲੀਗ ਅੱਜ ਆਪੋਜੀਸ਼ਨ ਪੋਲਿਟੀਕਲ ਆਲਮੋਸਟ ਨਾ ਮਾਤਰਾ ਸਾਰੀਆਂ ਪਾਰਟੀਆਂ ਦੇ ਆ ਦੇਖ ਲਓ ਇੱਥੇ ਕਿੰਨੇ ਕੁ ਬੰਦੇ ਬੈਠੇ ਨੇ ਇਹ ਕੰਮ ਸੀਗਾ ਐਮ ਐਲ ਏਜ਼ ਦਾ ਤੁਸੀਂ ਜਿਹੜੇ ਬੰਦੇ ਬੈਠੇ ਹੋ ਅੱਜ ਮੈਂ ਸਮਝਦਾ ਤੁਸੀਂ ਐਮ ਐਲ ਏ ਨੂੰ ਵੱਧ ਜਿਹੜਾ ਤੁਹਾਡਾ ਆਪਣਾ ਰੋਲ ਤੁਸੀਂ ਅਦਾ ਕਰ ਰਹੇ ਹੋ ਇਹ ਕੰਮ ਉਹਨਾਂ ਦਾ ਸੀਗਾ ਜਿਹੜੇ ਤੁਸੀਂ ਚੁਣ ਕੇ 117 ਉੱਥੇ ਭੇਜੇ ਨੇ ਕਿ ਉਹ ਆਉਣ ਬੈਠਣ ਜੇਲ੍ਹ ਦੇ ਸਾਹਮਣੇ ਤੇ ਭਗਵੰਦ ਕੋਲੋਂ ਇਹ ਬੰਦੇ ਨੂੰ ਗੈਰ ਕਾਨੂੰਨੀ ਹਿਰਾਸਤ ਚੋਂ ਛਡਾਉਣ ਲੇਕਿਨ ਉਹ ਡਰ ਗਏ ਜਦੋਂ ਉਹਨਾਂ ਨੇ ਦੇਖਿਆ ਕਿ ਅਸੀਂ ਸਿਆਸੀ ਧਮਾਕੀ ਨਾਲ ਟਰਾਲੀ ਗਿਆ ਫਿਰ ਉਹਨਾਂ ਨੇ ਕਿਹਾ ਪਰਚਾ ਦਰਜ ਕਰੋ ਪਾਨੇ ਤੇ ਪਰਚਾ ਦਰਜ ਕਰੋ ਅਲਕਾ ਲੰਬਾ ਤੇ ਪਰਚਾ ਦਰਜ ਕਰੋ ਕੁਮਾਰ ਵਿਸ਼ਵਾਸ ਤੇ ਜਿਹੜੇ ਮੜਾ ਮੋਟਾ ਟਵਿੱਟਰ ਦੇ ਉੱਤੇ ਕੇਜਰੀਵਾਲ ਜਾਂ ਭਗਵੰਤ ਦੇ ਵਿਰੋਧਤਾ ਕਰਦੇ ਸੀਗੇ ਜਾਂ ਹੋਰ ਜਿਹੜੇ ਐਕਟੀਵਿਸਟ ਸੀਗੇ ਫਿਰ ਉਹਨਾਂ ਨੂੰ ਉੱਤੇ ਪਰਚਾ ਦਰਜ ਕੀਤਾ ਤੇ ਮਾਲੀ ਨੂੰ ਅਰੈਸਟ ਕਰਕੇ ਉਹਨਾਂ ਨੇ ਜਿਸ ਢੰਗ ਦੇ ਨਾਲ ਅਰੈਸਟ ਕੀਤਾ ਉਹਨਾਂ ਨੇ ਸੁਣਾ ਸਾਰੇ ਪੰਜਾਬ ਦੇ ਸੋਸ਼ਲ ਮੀਡੀਆ ਤੇ ਆਰਟੀਆਈ ਐਕਟੀਵਿਸਟਾਂ ਨੂੰ ਦਿੱਤਾ ਖਬਰਦਾਰ ਜੇ ਸਾਡੀ ਸਰਕਾਰ ਦਾ ਤੁਸੀਂ ਵਿਰੋਧ ਕੀਤਾ ਇਹ ਹੁਣ ਪੰਜਾਬ ਦਾ ਇਮਤਿਹਾਨ ਆ ਸਾਰੇ ਪੰਜਾਬ ਦੇ ਗੈਰਤਮੰਦ ਜਿੱਦਾਂ ਮੈਂ ਕਿਹਾ ਜਿਨ੍ਹਾਂ ਲੋਕਾਂ ਦੀ ਜਮੀਰ ਜਾਗਦੀ ਉਹਨਾਂ ਦਾ ਇਮਤਿਹਾਨ ਆ ਕੀ ਅਸੀਂ ਮਾਲੀ ਨੂੰ ਛਡਾ ਪਾਵਾਂਗੇ ਜਾਂ ਆਪਣੇ ਮੂੰਹ ਬੰਦ ਕਰਕੇ ਕਾਇਰ ਬਣ ਕੇ ਕਮਜ਼ੋਰ ਬਣ ਕੇ ਰੋਜ਼-ਰੋਜ਼ ਮਰਾਂਗੇ ਇਹ ਸਾਡਾ ਇਮਤਿਹਾਨ ਇਸ ਗੱਲ ਦਾ ਵਾ ਔਰ ਮੈਂ ਬੜਾ ਮਾਣ ਕਰਦਾ ਮਾਲੀ ਸਾਹਿਬ ਦਾ ਪਰਿਵਾਰ ਹੈ ਉਹਨਾਂ ਦੇ ਜਿੱਦਾਂ ਗਰਕ ਸਾਹਿਬ ਨੇ فرمایا ਕਿਉਂ ਜ਼ਮਾਨਤ ਨਹੀਂ ਕਰਾਉਣਗੇ ਸੌਖਾ ਨਹੀਂਗਾ ਜੇਲ੍ਹਸ ਰਹਿਣਾ ਇੱਕ ਦਿਨ ਵੀ ਸੌਖਾ ਨਹੀਂਗਾ ਕਹਿਣਾ ਸੌਖਾ ਵਾ ਉਹ ਉਹ ਉਹਨਾਂ ਨੇ ਕਿਹਾ ਸੀ ਕਾਨੂੰਨੀ ਲੜਾਈ ਕਰਕੇ ਐਫ ਆਈ ਆਰ ਕੋਸ਼ ਕਰਾਵਾਂਗੇ ਜਾਂ ਫਿਰ ਜੋ ਡਾਕਟਰ ਦਰਸ਼ਨਪਾਲ ਜੀ ਤੇ ਰੁਲਦੂ ਸਿੰਘ ਤੇ ਗੜਕ ਸਾਹਿਬ ਨੇ ਜਾਂ ਜਿਹੜੀਆਂ ਕਿਸਾਨ ਜੱਥੇਬੰਦੀਆਂ ਤੁਸੀਂ ਸਾਰੇ ਬੈਠੇ ਹੋ ਜਾਂ ਫਿਰ ਅਗਦੀ ਕਾਲ ਦਿਓ ਇਹੋ ਜੀ ਤਕੜੀ ਆਪਾਂ ਸਾਰੇ ਹਮ ਹਮ ਆ ਕੇ ਵੱਡੀ ਤਦਾਦ ਵਿੱਚ ਆਪਾਂ ਜਿੱਦਾਂ ਪਾਣੇ ਨੂੰ ਛਡਾਇਆ ਸੀ ਜਾ ਕੇ ਉੱਥੇ ਇਦਾਂ ਮਾਲੀ ਨੂੰ ਛਡਾਈਏ ਇਹ ਆਪਣਾ ਸਬਦਾ ਹੁਣ ਆਉਣ ਵਾਲੇ ਸਮੇਂ ਦਾ ਇਮਤਿਹਾਨ ਹੈ ਪਰਚਾ ਕੀ ਹੈ ਯਾਰ ਅਖੇ ਜੀ ਧਾਰਮਿਕ ਜਜ਼ਬਾਤਾਂ ਨੂੰ ਠੇਸ ਪੁੱਛ ਉਹ ਅਤੀਸ਼ੀ ਜਿਹੜੀ ਚੀਫ ਮਿਨਿਸਟਰ ਬਣੀ ਆ ਜਿਹੜੀ ਹੱਥ ਠੋਕਾ ਹੈ ਜਿਹੜੀ ਕੇਜਰੀਵਾਲ ਦੀ ਕੁਰਸੀ ਖਾਲੀ ਰੱਖ ਕੇ ਖੜਾਵਾਂ ਰੱਖ ਕੇ ਬੈਠੀ ਆ ਉਹ ਤਾਂ ਉਹਦੀ ਤੁਲਨਾ ਤੁਲਨਾ ਭਗਵਾਨ ਰਾਮ ਦੇ ਨਾਲ ਕਰ ਰਹੀ ਆ ਭਗਵਾਨ ਲక్ష్మణ ਨਾਲ ਕਰ ਰਹੀ ਆ ਕਿ ਜਿਵੇਂ ਉਹਨਾਂ ਨੇ ਬਰਮਾਸ ਕਟਿਆ ਉਹਦਾ ਕੇਜਰੀਵਾਲ ਜਿਹੜਾ ਅਗਨੀ ਪ੍ਰੀਖਿਆ ਚੋਂ ਲੰਘ ਰਿਹਾ ਵਾ ਉਹਦੇ ਤੇ ਤਾਂ ਕੋਈ ਪਰਚਾ ਦਰਜ ਨਹੀਂ ਹੋਇਆ ਔਰ ਆਪੀ ਸਿੱਧੀ ਇੱਕ ਜਿਹੜਾ ਸੈਕਸ਼ਨ ਆ ਉਹ ਕਹਿੰਦਾ ਕਿ ਜੇ 7 ਸਾਲ ਤੋਂ ਸਜ਼ਾ ਯੋਗ ਕੱਟ ਤਾਰਾ ਵਾ ਤੇ ਫਿਰ ਤੁਹਾਨੂੰ ਨੋਟਿਸ ਦੇਣਾ ਬਣਾ ਬੰਦੇ ਨੂੰ ਪਹਿਲਾਂ ਉਹਨੂੰ ਪੁਲਿਸ ਨੋਟਿਸ ਦੇ ਕੇ ਬੁਲਾਵੇ ਲੇਕਿਨ ਇੱਥੇ ਕੋਈ ਨੋਟਿਸ ਨਹੀਂ ਰਾਤ ਨੂੰ ਆਣ ਕੇ ਚੱਕ ਕੇ ਜਿੱਦਾਂ ਦੱਸਿਆ ਗਿਆ ਰਿਕ ਸਾਹਿਬ ਨੇ ਕਿ ਟਾਈਮਿੰਗ ਦੇਖੋ ਤੁਸੀਂ ਪਰਚਾ ਦਰਜ ਕਰਕੇ ਲਾਈਟਨਿੰਗ ਸਪੀਡ ਦੇ ਉੱਤੇ ਜਿੱਦਾਂ ਬਿਜਲੀ ਚਮਕ ਰਹੀ ਹੁੰਦੀ ਅਸਮਾਨ ਦੇ ਵਿੱਚ ਚੱਕਰੋ ਚੱਕਰੋ ਕਰਕੇ ਇਹ ਸਾਰਾ ਅੱਛਾ ਹੁਣ ਇਹਦਾ ਦੂਜਾ ਪੱਖ ਦੇਖੋ ਕੀ ਕਰ ਰਹੇ ਨੇ ਇਹ ਤਾਈ ਉਹ ਮੈਂ ਇਹਨਾਂ ਦਾ ਨਾਮ ਨਾ ਰੱਖਿਆ ਫਰਜ਼ੀ ਇਨਕਲਾਬੀ ਔਰ ਫਰਜ਼ੀ ਕਾਮਰੇ ਡਾਕਟਰ ਗਾਂਧੀ ਤੋਂ ਬੋਲ ਕੇ ਗਏ ਨੇ ਛੋਟੇਪੁਰ ਦਾ ਕੀ ਹਸ਼ਰ ਕੀਤਾ ਫੁਲਕਾ ਸਾਹਿਬ ਦਾ ਨਰਾਦਰ ਕੀਤਾ ਗੁਰਪ੍ਰੀਤ ਕੁਕੀ ਦਾ ਨਰਾਦਰ ਕੀਤਾ ਅਸੀਂ ਸਾਰੇ ਸਮਝ ਚੁੱਕੇ ਚੁੱਕੇ ਸੀ ਚੋਣਾ ਤੋਂ ਪਹਿਲਾਂ ਕਿ ਇਹ ਬੰਦੇ ਬਹੁਤ ਬਰਬਾਦੀ ਕਰਨਗੇ ਪੰਜਾਬ ਦੀ ਲੇਕਿਨ ਪੰਜਾਬ ਦੇ ਲੋਕੀ ਪੂਲੇ ਨੇ ਹਵਾ ਚ ਬੜਾ ਆਉਂਦੇ ਨੇ ਛੇਤੀ ਅੱਛਾ ਉੱਥੇ ਕੀ ਕਰ ਰਹੇ ਨੇ ਕੇਜਰੀਵਾਲ ਸਾਹਿਬ ਔਰ ਇਹਨਾਂ ਦੀ ਤਮਾਮ ਲੀਡਰਸ਼ਿਪ ਸਸੋਡਿਆ ਸਮੇਤ ਕੋਠਿਆਂ ਤੇ ਚੜ ਕੇ ਮੋਦੀ ਨੂੰ ਰੌਲਾ ਪਾ ਰਹੇ ਨੇ ਕਿ ਤਾਨਾਸ਼ਾਹ ਹੈ ਇਹ ED ਦਾ ਦੁਰਉਪਯੋਗ ਕਰਿਆ ACBI ਦਾ ਦੁਰਉਪਯੋਗ ਕਰਿਆ ਇਹ ਬੰਦਾ ਬਹੁਤ ਮਾੜਾ ਦੇਸ਼ ਵਾਸਤੇ ਸਾਡੇ ਦੇ ਪਰਚੇ ਦਰਜ ਕਰਤੇ ਸਾਨੂੰ ਜੇਲ੍ਹਾਂ ਵਿੱਚ ਰੱਖਿਆ ਹਾਲਾਂਕਿ ਇਹਨਾਂ ਦੇ ਖਿਲਾਫ ਸੈਂਕੜੇ ਕਰੋੜ ਰੁਪਏ ਦੀਆਂ ਸਟੇਟਮੈਂਟਸ ਸ਼ਰਾਬ ਘਟਾਲੇ ਦੇ ਵਿੱਚ ਇਸ ਤਰ੍ਹਾਂ ਦੇ ਤੱਥ ਨੇ ਜਿਹਦੇ ਕਰਕੇ ਇਹਨਾਂ ਨੂੰ ਸਾਲ ਸਾਢੇ 10 ਸਾਲ ਜੇਲ੍ਹ ਵਿੱਚ ਰਹਿਣਾ ਪਿਆ ਸੁਪਰੀਮ ਕੋਰਟ ਨੇ ਇਹਨਾਂ ਦੀ ਬੇਲ ਦਿੱਤੀ ਅਕਸਰ ਕੁਸ਼ਤਾਂ ਦੇਖਦੀ ਹੋਊਗੀ ਜੁਡੀਸ਼ਰੀ ਫਿਰ ਵੀ ਕਹੀ ਜਾਂਦੇ ਅਸੀਂ ਕੱਟੜ ਇਮਾਨਦਾਰ ਹਾਂ ਤੇ ਮੋਦੀ ਜਿਹੜਾ ਹੈ ਸਾਡੇ ਨਾਲ ਗਲਤ ਵਿਵਹਾਰ ਕਰ ਰਿਹਾ ਉਹੀ ਵਿਵਹਾਰ ਪੰਜਾਬ ਦੇ ਵਿੱਚ ਸਰਕਾਰੀ ਤੰਤਰ ਪੁਲਿਸ ਵਿਜੀਲੈਂਸ ਦੇ ਰਾਹੀਂ ਆਪ ਕਰ ਰਹੇ ਨੇ ਤੇ ਕੇਜਰੀਵਾਲ ਸਾਹਿਬ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਤੁਹਾਡੇ ਤੇ ਮੋਦੀ 'ਚ ਫਰਕ ਕੀ ਹੈ ਦੱਸੋ ਪਹਿਲਾਂ ਤੁਸੀਂ ਅੱਛਾ ਉੱਥੇ ਕਹਿੰਦੇ ਗੋਦੀ মিডিਆ ਬਣਾ ਦਿਆ ਹੈ ਜੀ ਸਾਰਾ মিডিਆ ਖਰੀਦ ਲਿਆ ਜੀ ਭਾਜਪਾ ਨੇ ਤੇ ਇੱਥੇ ਪੰਜਾਬ ਦੇ ਵਿੱਚ ਸਾਰਾ ਕੇਜਰੀਵਾਲ ਦਾ মিডিਆ ਤੇ ਭਗਵੰਤ ਦਾ মিডিਆ ਆ ਜਿਹੜੇ ਸਾਡੇ ਸਰਕਾਰੀ ਆਰਗੈਨਿਕ মিডিਆ ਵਾ ਜਿਹੜਾ ਕੋਈ ਤੁਸੀਂ ਮੈਨੂੰ ਦੱਸ ਦਿਓ ਆ ਖਬਰ ਆਉਣੀ ਆ ਇਸ ਧਰਨੇ ਦੀ ਜਿਹੜਾ ਮੇਨਸਟ੍ਰੀਮ মিডিਆ ਪ੍ਰਿੰਟ ਜਾਂ ਇਲੈਕਟ੍ਰੋਨਿਕ ਤੁਹਾਡੀ ਕਦੇ ਖਬਰ ਨਹੀਂ ਦਿਖਾਈ ਜਾਵੇ ਆ ਤਾਂ ਜਿਹੜੇ ਗੈਰਤਮੰਦ ਜਿਹੜੇ ਸਾਡੇ ਸਾਥੀ ਆਪਣੇ ਅਰਗੇ ਨੇ ਜਿਹੜੇ ਜਿਨ੍ਹਾਂ ਦੀ ਜਮੀਰ ਜਾਗਦੀ ਉਹ ਮੀਡੀਆ ਕਵਰ ਕਰ ਰਿਆ ਵਾ ਮੀਡੀਆ ਦੇ ਵੀ ਕਬਜ਼ਾ ਤੇ ਇੱਥੇ ਵੀ ਮੀਡੀਆ ਦੇ ਕਬਜ਼ਾ ਉਹਨੂੰ ਕਹਿੰਦੇ ਮਾੜਾ ਅੱਛਾ ਮੈਂ ਕਹਿੰਨਾ ਬੀਜੇਪੀ ਮਾੜੀ ਯਾਰ ਈਡੀ ਦਾ ਦੁਰਉਪਯੋਗ ਕਰਦੀ ਆ ਸੀਬੀਆਈ ਦਾ ਦੁਰਉਪਯੋਗ ਕਰਦੀ ਆ ਦੋ ਗੱਲਾਂ ਮਤ ਕਰੋ ਜੇ ਉਹ ਮਾੜੀ ਆ ਤੇ ਤੁਸੀਂ ਵੀ ਉਹੀ ਕੰਮ ਕਰਦੇ ਫੇਰ ਤੁਸੀਂ ਵੀ ਉਹਦੇ ਮਾੜੇ ਅਗਲੀ ਗੱਲ ਇਹ ਜਿਹੜਾ ਪੰਜਾਬ ਹੈ ਨਾ ਇਹ ਬਾਰਡਰ ਸਟੇਟ ਆ ਜਿਵੇਂ ਜੰਮੂ ਕਸ਼ਮੀਰ ਇਹਦੇ ਉੱਤੇ ਬਹੁਤ ਜ਼ੋਰ ਤੇ ਰੀੜ ਦੀ ਹੱਡੀ ਵਾਲਾ ਆਦਮੀ ਖੜ ਸਕਦਾ ਵਾ ਵਰਨਾ ਸਾਰੇ ਮੁੱਖ ਮੰਤਰੀ ਗੋਡੇ ਟੇਕ ਜਾਂਦੇ ਨੇ ਦਿੱਲੀ ਦਰਬਾਰ ਦੇ ਮੋਰੇ ਅਮਰਿੰਦਰ ਸਿੰਘ ਦੀ ਜਿਹੜੀ ਪਹਿਲੀ ਟਰਨਯੋਰ ਸੀ ਠੀਕ ਸੀ ਦੂਜੀ ਵਾਰ ਉਹ ਵੀ ਘਬਰਾ ਕੇ ਗੋਡੇ ਟੇਕਿਆ ਭਾਜਪਾ ਦੇ ਮੋਰੇ ਭਗਵੰਤ ਮਾਨ 50% ਏਜੰਟਾ ਕੇਜਰੀਵਾਲ ਦਾ ਤੇ 50% ਏਜੰਟ ਬੀਜੇਪੀ ਦਾ ਪਣ ਚੁੱਕਿਆ ਵਾ ਉਹਦਾ ਕਿਰਦਾਰ ਉਹਦੀ ਕਾਰਜ ਸ਼ੈਲੀ ਜਿਸ ਢੰਗ ਦੇ ਨਾਲ ਉਹਨੇ ਸਾਡੇ ਨੌਜਵਾਨਾਂ ਨੂੰ ਐਨਐਸਏ ਲਾ ਕੇ ਦਿਬਰੂਗੜ੍ਹ ਦੀ ਜੇਲ੍ਹਾਂ ਵਿੱਚ ਛੁੱਟਿਆ ਇਹ ਤੁਹਾਡਾ ਖਿਆਲ ਹੈ ਕਿ ਇਹ ਕੋਈ ਐਵੇਂ ਰੁਟੀਨ ਜਾਂ ਫੈਸਲਾ ਵਾ ਨਹੀਂ ਐਨਐਸਏ ਲਾਉਣੀ ਸੂਬੇ ਤੋਂ ਬਾਹਰ ਦੂਜੇ ਸੂਬਿਆਂ ਵਿੱਚ ਭੇਜਣਾ ਉਹ ਬੀਜੇਪੀ ਤੇ ਅਮਿਤ ਸ਼ਾਹ ਤੇ ਬੀਜੇਪੀ ਦੀ ਸੈਂਟਰਲ ਗਵਰਨਮੈਂਟ ਦੀ ਮਨਜ਼ੂਰੀ ਤੋਂ ਬਗੈਰ ਹਦਾਇਤ ਤੋਂ ਬਗੈਰ ਨਹੀਂ ਹੋ ਸਕਦਾ ਅੱਜ ਪੁਲਿਸ ਨੂੰ ਕਰਨਾ ਕੀ ਚਾਹੀਦਾ ਵਾ ਤੇ ਕਰ ਕੀ ਰਹੇ ਨੇ ਮਾਲੀ ਨੂੰ ਫੜ ਰਹੇ ਨੇ ਪਾਨੇ ਨੂੰ ਫੜ ਰਹੇ ਨੇ ਕਾਂਗਰਸੀਆਂ ਨੂੰ ਫੜ ਰਹੇ ਨੇ ਖੈਰੇ ਨੂੰ ਫੜ ਰਹੇ ਨੇ ਕੋਈ ਯੂਟਿਊਬਰ ਚੱਕਰੇ ਨੇ ਜੰਬੂ ਤੋਂ ਨੁਕਲ ਪਰਚੇ ਦਰਜ ਕਰ ਰਹੇ ਨੇ ਕਰਨਾ ਕੀ ਹੈ ਨਿਤ ਦਿਨ ਚੋਰੀਆਂ ਨਿਤ ਦਿਨ ਖੋਏ ਜਾ ਰਹੇ ਨੇ ਗਹਿਣੇ ਔਰਤਾਂ ਦੇ ਨਿਤ ਦਿਨ ਕ੍ਰਾਈਮ ਹੋ ਰਿਹਾ ਫਰੋਤੀਆਂ ਗੈਂਗਸਟਰ ਕਤਲ ਹੋ ਰਹੇ ਨੇ ਐਨਆਰਆਈਸ ਦੇ ਦਿਨ ਦਿਹਾੜੇ ਉਹ ਪੁਲਿਸ ਕੋ ਸਮਾਨੇਗਾ ਪਰ ਮਾਲੀ ਨੂੰ ਚੱਕਣ ਵਾਸਤੇ ਉਹਨਾਂ ਕੋਲ ਤੁਰੰਤ ਜਿਵੇਂ ਕਿ ਅਮਰੀਕਾ ਦੀ ਪੁਲਿਸ ਜਾਂ ਇੰਗਲੈਂਡ ਦੀ ਪੁਲਿਸ ਕਰਦੀ ਆ ਉਹਦਾ ਪਹੁੰਚਣਾ ਕਰਨਾ ਕੀ ਚਾਹੀਦਾ ਵਾ ਜਿਸ ਕਰਕੇ ਪੰਜਾਬ ਦਾ ਮਾਹੌਲ ਖਰਾਬ ਹੋਇਆ ਡੇਰਾ ਸੱਚਾ ਸੌਦਾ ਦਾ ਜਿਹੜਾ ਮੁਖੀ ਆ 295ਏ ਦਾ ਜਿਹੜਾ ਪਰਚਾ ਉਹਦੇ ਖਿਲਾਫ ਉਹਦੀ ਪ੍ਰਵਾਨਗੀ ਦੇਣੀ ਆਉਂਦੀ ਆ ਹੋਮ ਡਿਪਾਰਟਮੈਂਟ ਨੇ ਵਰਨਾ ਥੱਲੇ ਫਰੀਦਕੋਟ ਵਿੱਚ ਟ੍ਰਾਇਲ ਨਹੀਂ ਕੀਤੀ ਜਾ ਸਕਦੀ ਸਵਾ ਦੋ ਸਾਲ ਦੀ ਪ੍ਰਵਾਨਗੀ ਭਗਵੰਤ ਦੇ ਟੇਬਲ ਤੇ बतौर ਹੋਮ ਮਿਨਿਸਟਰ ਇੱਥੇ ਪਈ ਆ ਸਵਾ ਦੋ ਸਾਲ ਦੀ ਹੋਂਦਾ ਚਲੋ ਆਪਣੇ ਕੇਸ ਸਟੇ ਕਰਾ ਕੇ ਚੰਡੀਗੜ੍ਹ ਲੈ ਗਏ ਪਰ ਇਹ ਬੰਦੇ ਨੇ ਪਰਵਾਨਗੀ ਨਹੀਂ ਦਿੱਤੀ ਇਹਦਾ ਇਸ਼ਾਰਾ ਕਿੱਥੋਂ ਆਉਂਦਾ ਬੀਜੇਪੀ ਤੋਂ ਆਉਂਦਾ ਵਾ ਕਿ ਖਬਰਦਾਰ ਅਸੀਂ ਉਹਨੂੰ ਵਰਤਣਾ ਹੈ ਉੱਥੇ ਹਰਿਆਣਾ ਦੇ ਵਿੱਚ ਅਸੀਂ ਵਰਤਣਾ ਉਹਨੂੰ ਦੂਜੇ ਸੂਬਿਆਂ 'ਚ ਪੰਜਾਬ 'ਚ ਤੂੰ ਉਹਦੀ ਪਰਵਾਨਗੀ ਨਹੀਂ ਦੇਣੀ ਕਰਨਾ ਕੀ ਚਾਹੀਦਾ ਲਾਰੈਂਸ ਬਿਸ਼ਨੋਈ ਜਿਹੜੇ ਬੰਦੇ ਨੇ ਸਾਡਾ ਹੋਣ ਹਾਰਸਪੁੱਤਰ ਸਿੱਧੂ ਮੂਸੇਵਾਲੇ ਦਾ ਕਤਲ ਕੀਤਾ ਸੈਂਕੜੇ ਆ ਜਿਹੜੇ ਆਟੋਮੈਟਿਕ ਵੈਪਨਸ ਵਰਤ ਕੇ ਦਿਨ ਦਿਹਾੜੇ ਕਤਲ ਕਰਕੇ ਜੇਲਾਂ 'ਚ ਇੰਟਰਵਿਊ ਕੌਣ ਫੈਸਿਲੀਟੇਟ ਕਰਾ ਰਿਹਾ ਸਰਕਾਰੀ ਅਮਲਾ ਪੁਲਿਸ ਵਾਲੇ ਡੇਢ ਸਾਲ ਸਾਲ ਝੂਠ ਬੋਲਦੇ ਰਹੇ ਜਦੋਂ ਹਾਈ ਕੋਰਟ ਨੇ ਜੁੱਤੀਆਂ ਮਾਰੀਆਂ ਫਿਰ ਕਹਿੰਦੇ ਹਾਂ ਜੀ ਏਸੀਆਈ ਸਟਾਫ ਕਰਨ ਵਿੱਚ ਹੋਈ ਸੀ ਕੋਈ ਐਕਸ਼ਨ ਲਿਆ ਭਗਵਾਨ ਮਾਨ ਆ ਉਹਨਾਂ ਦੇ ਖਿਲਾਫ ਕੋਈ ਐਕਸ਼ਨ ਨਾ ਅੱਛਾ ਐਕਸ਼ਨ ਕਹਦੇ ਖਿਲਾਫ ਬਣਦਾ ਕਟਾਰੂ ਚੱਕ ਕੌਣ ਹੈ ਕਟਾਰੂ ਚੱਕ ਅਸ਼ਲੀਲ ਬੰਦਾ ਆਪਣੀ ਕੈਬਿਨੇਟ 'ਚ ਬਿਠਾਇਆ ਜਿਹਨੇ ਬਦਫੈਲੀਆਂ ਕੀਤੀਆਂ ਉਹਦੇ ਖਿਲਾਫ ਕੋਈ ਐਕਸ਼ਨ ਨੀਗਾ ਕਿਹਦੇ ਖਿਲਾਫ ਐਕਸ਼ਨ ਬਣਦਾ ਆ ਜਿਹੜੀ ਸਰਬਜੀਤ ਕੌਰ ਮਾਨੂੰਕੇ ਦਲੇ ਐਨਆਰਆਈ ਦੀ ਕੋਠੀ ਦੇ ਉਤੇ ਕਬਜ਼ਾ ਕੀਤਾ ਉਹਦੇ ਤੇ ਕੋਈ ਐਕਸ਼ਨ ਨਹੀਂਗਾ ਆ ਬਲਕਾਸ ਸਿੰਘ ਜਿਹੜਾ ਵੀਡੀਓ ਸ਼੍ਰੀ ਲਾਈ ਕੋਈ ਐਕਸ਼ਨ ਨਹੀਂਗਾ ਆ ਤੁਹਾਡਾ ਪਠਾਨ ਮਾਜਰਾ ਸਾਰਾ ਕੇਬਲ ਨੈਟਵਰਕ ਖਾ ਗਿਆ ਇੱਥੇ ਇੱਕ ਸਟੈਬਲਿਸ਼ਡ ਕੇਬਲ ਨੈਟਵਰਕ ਤੇ 35 ਪਰਚੇ ਦਰਜ ਕਰਾ ਕੇ ਉਹਦਾ ਸਾਰਾ ਵਪਾਰ ਚੱਕ ਕੇ ਰਹਿ ਗਿਆ ਉਹਦੇ ਤੇ ਕੋਈ ਕਾਰਵਾਈ ਨਹੀਂ ਗਈ ਡੈਰ ਕਾਨੂੰਨੀ ਮਾਈਨਿੰਗ ਰਾਤ ਦੇ ਹਨੇਰਿਆਂ ਚ ਦਿਨ ਦੇ ਸਾਹਮਣੇ ਚਿੱਟੇ ਦਿਨ ਦਰਿਆਵਾਂ ਦੇ ਪ੍ਰਦਤਕਾਰ ਹੋ ਰਹੇ ਨੇ ਸਾਰੇ ਐਮ.ਐਲ.ਏ. ਇੱਕ ਨਹੀਂ ਆ ਪਠਾਨ ਮਾਜਰਾ ਜੋੜਾ ਮਾਜਰਾ ਆ ਭਗਵੰਤ ਦੀ ਜਿਹੜੀ ਬੀਬੀ ਆ ਇਹਦੇ ਰਿਸ਼ਤੇਦਾਰ ਔਰ ਸਾਰੇ ਐਮ.ਐਲ.ਏ.ੋਂ ਪਰੇ ਕੰਢੀ ਦੇ ਇਲਾਕੇ ਰੋਪੜ ਤੋਂ ਲੈ ਕੇ ਉੱਥੇ ਤੱਕ ਮੁਕੇਰੀਆਂ ਤੱਕ ਤੇ ਉਧਰੋਂ ਘੁੰਮ ਕੇ ਸਾਰੇ ਦਰਿਆਵਾਂ ਦੇ ਵਿੱਚ ਕਰਨਾ ਤਾਂ ਉਹਨਾਂ ਦੇ ਖਿਲਾਫ ਐਕਸ਼ਨ ਚਾਹੀਦਾ ਕੋਈ ਐਕਸ਼ਨ ਨਿਕਾ ਮੇਰੇ ਵੀਰੋ ਇਸ ਕਰਕੇ ਅੱਛੀ ਤਰ੍ਹਾਂ ਸਮਝੋ ਇਹ ਬੰਦੇ ਆਪਣੇ ਨਹੀਂਗੇ ਇਹ ਬੰਦੇ ਪੰਜਾਬ ਹਤੀਸ਼ੀ ਨਹੀਂਗੇ ਤੇ ਪੰਜਾਬ ਨੂੰ ਵਰਤ ਕੇ ਸਾਡੇ ਜੋ ਸਾਡਾ ਖਜ਼ਾਨਾ ਉਹਦਾ ਉਹਦਾ ਉਹਨੂੰ ਐਡਾ ਉਧਾਰ ਕੇ ਜਾਣਗੇ 1 ਲੱਖ ਕਰੋੜ ਰੁਪਏ ਕਰਜ਼ਾ ਚੜਤਾ 1 ਸਾਲ 2.5 ਸਾਲਾਂ ਚ 1 ਲੱਖ ਕਰੋੜ ਆਯੁਸ਼ਮਾਨ ਕਾਰਡ 5 ਲੱਖ ਰੁਪਏ ਗਰੀਬਾਂ ਦਾ ਇਲਾਜ ਨਹੀਂ ਮਿਲ ਰਹੇ ਪੈਸੇ ਉਹ ਫੇਰ ਐਸਕੀਮ ਹਾਈ ਕੋਰਟ ਨੇ ਛੁੱਟੀਆਂ ਮਾਰੀਆਂ ਫੇਰ ਤੇ ਖਰਚਾ ਦੱਸੋ ਗੱਡੀਆਂ ਦਾ ਮੋਟਰਾਂ ਦਾ ਜਹਾਜ਼ਾਂ ਦਾ ਪਬਲਿਸਿਟੀ ਦਾ ਤੁਹਾਨੂੰ ਪਤਾ ਕਿ ਕਿੱਥੇ ਤੱਕ ਆਪਣੀਆਂ ਖਬਰਾਂ ਜਾਰੀਆਂ ਨਿੱਕੀ ਨਿੱਕੀ ਜਿਹੜੀ ਸਹੂਲਤ ਦਿੰਦੇ ਆ ਚਨਈ ਦੇ 에ਰਪੋਰਟ ਤੇ ਬੈਂਗਲੌਰ ਦੇ 에ਰਪੋਰਟ ਤੇ ਗੁਵਨੇਸ਼ਵਰ ਦੇ 에ਰਪੋਰਟ ਤੇ ਇਲੈਕਟ੍ਰੋਨਿਕ ਬੋਰਡ ਸਾਰਾ ਚੰਡੀਗੜ੍ਹ ਭਰਿਆ ਸਾਰੀਆਂ ਅਖਬਾਰਾਂ ਫਰੰਟ ਪੇजेस ਕਲਰਡ ਇਸ਼ਤਿਹਾਰ ਤੁਹਾਡਾ ਸੈਂਕੜੇ ਕਰੋੜ ਹਰ ਮਹੀਨੇ ਕਿਲਾ ਪਬਲਿਸਿਟੀ ਦੇ ਇਸ਼ਤਿਹਾਰबाजी ਤੋਂ ਤੇ ਸਾਰਾ ਪੰਜਾਬ ਭਰਿਆ ਪਿਆ ਹੋਆ ਇੰਨੀਆਂ ਨੌਕਰੀਆਂ ਦੇਤੀਆਂ ਉਹ ਕਰਤਾ ਕਰਤਾ ਇਹ ਉਜਾੜਾ ਤੁਹਾਡਾ ਹੋ ਰਿਹਾ ਵਾ ਕੰਮ ਕਰਨ ਵਾਲੇ ਕੀ ਸਾਡੇ ਬੱਚੇ ਵਿਦੇਸ਼ਾਂ ਜਾ ਰਹੇ ਉਹਨਾਂ ਨੂੰ ਰੋਕੋ ਉਹਨਾਂ ਨੂੰ ਕੋਈ ਨਹੀਂ ਰੋਕ ਪਾ ਰਿਹਾ ਪਰ ਸੋ ਅਖਬਾਰ ਨੇ ਛਾਇਆ ਕੀਤਾ ਕਿੰਨਾ ਕੱਲੇ ਕੈਨੇਡਾ ਦੇ ਵਿੱਚ 1.5 ਲੱਖ ਬੱਚਾ ਪਿਛਲੇ ਸਾਲ ਚ ਗਿਆ ਕੱਲਾ 1.5 ਲੱਖ ਕਿੰਨੇ ਪੈਸੇ ਲੱਗੇਗਾ 3.7 ਬਿਲੀਅਨ ਡਾਲਰ ਕਿੰਨਾ ਪੈਸਾ ਬਣਦਾ 24000 ਕਰੋੜ ਰੁਪਇਆ ਪੰਜਾਬ ਦਾ ਕੱਲਾ ਪੜਾਈ ਆਸਤੇ ਗਿਆ ਵਾ ਉਹ ਤਾਂ ਰੋਕ ਨਹੀਂ ਪਾ ਰਹੇ ਤੁਸੀਂ ਮਾਲੀ ਤਾਂ ਉਹ ਜਿਆਦਾ ਨਜ਼ਰ ਆ ਰਿਹਾ ਵਾ ਆ ਜਿਹੜੇ ਹੋਰ ਵਿਰੋਧੀ ਜਿਹੜੇ ਨੇ ਉਹ ਜ਼ਿਆਦਾ ਨਜ਼ਰ ਆ ਰਹੇ ਨੇ ਇਸ ਲਈ ਮੇਰੇ ਵੀ ਰੋ ਗੱਲਾਂ ਤਾਂ ਬਹੁਤ ਕਹਿਣ ਵਾਲੀਆਂ ਸਮਾਂ ਇਜਾਜ਼ਤ ਨਹੀਂ ਦਿੰਦਾ ਤੁਸੀਂ ਬਹੁਤ ਅੱਛੇ ਆਦਮੀ ਮੈਂ ਕਹਿੰਦਾ ਇੱਕ ਵਾਰ ਜ਼ੋਰਦਾਰ ਤਾੜੀ ਇੱਥੇ ਮਾਰੋ ਜਿਹੜੇ ਪੁੰਜੇ ਤੁਸੀਂ ਬੈਠੇ ਹੋਇਆ ਆਪਣੇ ਸਾਲਿਆ ਵਾਸਤੇ ਮਾਰੋ ਜਿਹੜੇ ਘਰਾਂ 'ਚ ਬੈਠੇ ਨੇ ਨਾ ਏਸੀ ਕਮਰਿਆਂ 'ਚ ਕਿ ਸਾਨੂੰ ਕੀ ਤੇ ਮੈਨੂੰ ਕੀ ਮਤ ਸਮਝਣ ਕਿ ਜਦੋਂ ਅੱਗ ਲੱਗਦੀ ਆ ਨਾ ਇਹ ਹੁਣ ਅੱਗ ਲੱਗੀ ਪਈ ਆ ਸਾਰੇ ਲੋਲੈਸਨਸ ਸਾਰਾ ਤਾਣਾ ਬਾਣਾ ਵਿਗੜਿਆ ਪਿਆ ਇਹ ਪੁਲਿਸ ਸਟੇਟ ਬਣ ਚੁੱਕੀ ਆ ਪੰਜਾਬ ਪੁਲਿਸ ਸਟੇਟ ਤੇ ਤੁਹਾਡੇ ਘਰ ਵੀ ਅੱਗ ਫੈਲ ਸਕਦੀ ਤੁਹਾਡੇ ਬੱਚੇ ਵੀ ਚੱਕੇ ਜਾ ਸਕਦੇ ਤੁਹਾਡੇ ਕੋਲ ਫਰੋਤੀ ਮੰਗੀ ਜਾ ਸਕਦੀ ਤੁਹਾਡੇ ਦੇ ਵੀ ਪਰਚਾ ਦਰਜ ਹੋ ਸਕਦਾ ਅਗਲੀ ਵਾਰੀ ਆਰਟੀਆਈ ਦੇ ਐਕਟਿਵਿਸਟ ਜਿਹੜੇ ਯੰਗ ਮੁੰਡੇ ਲੱਗੇ ਹੋਏ ਨੇ ਕੁੜੀਆਂ ਲੱਗੀਆਂ ਹੋਈਆਂ ਨੇ ਉਹਨਾਂ ਤੇ ਵੀ ਪਰਚਾ ਦਰਜ ਹੋ ਸਕਦਾ ਵਾ ਇਸ ਕਰਕੇ ਆਪਾਂ ਸਾਰਿਆਂ ਨੇ ਜੋ ਤੁਸੀਂ ਉਪਰਾਹਲਾ ਕੀਤਾ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਵਾਂ ਕੋਈ ਪ੍ਰੋਗਰਾਮ ਨਾ ਰਕ ਸਾਹਿਬ ਤੁਸੀਂ ਲਿਖੋਗੇ ਅੱਜ ਤਾਂ ਅਸੀਂ ਉਦਾਂ ਹੀ ਆ ਗਏ ਨਾ ਦਿਨਾਂ ਤਿਆਰੀ ਤੋਂ ਤਗੜੇ ਹੋ ਕੇ ਕਰੂੰ ਹਜ਼ਾਰਾਂ ਬੰਦੇ ਲੈ ਕੇ ਆਵਾਂਗੇ ਤੁਹਾਡੇ ਘਰ ਦੇ ਵਿੱਚ ਔਰ ਆਪਾਂ ਮਾਲੀ ਨੂੰ ਇਸ ਥੇਲ ਤੋਂ ਛੁਡਾਵਾਂਗੇ ਪੱਕਾ ਕਨਾਲ ਮੈਂ ਧੰਨਵਾਦ ਕਰਦਾ ਵਾਂ ਧੰਨਵਾਦ ਕਰਦਾ ਸਾਰੇ ਪ੍ਰਬੰਧਕਾਂ ਦਾ ਰਾਜਵਾਲ ਸਾਹਿਬ ਨੇ ਪ੍ਰਬੰਧ ਕੀਤਾ ਨਹੀਂ ਆ ਸਕਿਆ ਸਾਰੀਆਂ ਕਿਸਾਨ ਜਥੇਬੰਦੀਆਂ ਬਹੁਤ ਅੱਛੀਆਂ ਨੇ ਉਹ ਸਾਰਾ ਲੋਕਾਈ ਦਾ ਤੇ ਕਿਸਾਨਾਂ ਦਾ ਤੇ ਆਪਣਾ ਕੰਮ ਕਰ ਰਹੇ ਨੇ ਮੈਂ ਉਹਨਾਂ ਦਾ ਸਭ ਦਾ ਧੰਨਵਾਦ ਕਰਦਾ ਪ੍ਰਬੰਧਕਾਂ ਦਾ ਮੇਰੇ ਨਾਲ ਜਗਦੇਵ ਸਿੰਘ ਜੀ ਕਮਾਲੂ ਐਸਐਮਐਲਏ ਆਏ ਨੇ ਮੈਂ ਉਹਨਾਂ ਦਾ ਸ਼ੁਕਰੀਆ ਕਰਦਾ ਮੇਰੇ ਨਾਲ ਕਿਰਨਜੀਤ ਸਿੰਘ ਸੰਧੂ ਸਾਡੇ ਕਿਸਾਨ ਮੰਡ ਪੰਜਾਬ ਦੇ ਪ੍ਰੈਜ਼ੀਡੈਂਟ ਨੇ ਉਹ ਆਏ ਨੇ ਉਹਨਾਂ ਦਾ ਵੀ ਰਸ਼ਪਾਲ ਸਿੰਘ ਜੋੜਾ ਮਾਜਰਾ ਸਮਾਣੇ ਤੋਂ ਆਏ ਨੇ ਉਹਨਾਂ ਦੇ ਨਾਲ ਹੋਰ ਸਾਡੇ ਜ਼ਿਲ੍ਹਿਆਂ ਦੇ ਪ੍ਰਧਾਨ ਸਾਰੇ ਉਹਨਾਂ ਦਾ ਧੰਨਵਾਦ ਕਰਦਾ ਡਾਕਟਰ ਗਾਂਧੀ ਆਏ ਸੀਗੇ ਮੈਂ ਦੇਖ ਰਿਹਾ ਕੁੱਕੀ ਜੀ ਬੈਠੇ ਸੀ ਇੱਥੇ ਆ ਮੇਰਾ ਛੋਟਾ ਵੀਰ ਆ ਬੈਠਾ ਦੇਖੋ ਕਿੰਨੀ ਸਜ਼ਾ ਘੱਟ ਕੇ ਬੈਠਾ ਡੋ ਡੀਐਸਪੀ ਬਲਵਿੰਦਰ ਸਿੰਘ ਸਿੱਖੋਂ ਇਹਨੂੰ ਵਿਚਾਰੇ ਨੂੰ ਕਿੰਨੀ ਜੇਲ੍ਹ ਚ ਕੱਟਣਾ ਪਿਆ ਸੋ ਇਹ ਸਾਰੇ ਉਹ ਬੰਦੇ ਨੇ ਜਿਹੜੇ ਝੁਕੇ ਨਹੀਂਗੇ ਬਹੁਤ ਸਾਰੇ ਝੁੱਕ ਚੁੱਕੇ ਨੇ ਜਿਹੜੇ ਝੁੱਕ ਗਏ ਨੇ ਉਹਨਾਂ ਨੂੰ ਵੀ ਮੈਂ ਅਪੀਲ ਕਰੂੰਗਾ ਕਿ ਘਬਰਾਓ ਨਾ ਹਣ ਭਗਵੰਤ ਦੇ ਪੱਲੇ ਕੁਛ ਨਹੀਂਗਾ ਤੁਸੀਂ ਗਰਗਸਾਹ ਹੁਣ ਕਹਿ ਰਹੇ ਸੀ ਨਾ ਆਪਾਂ ਭਗਵੰਤ ਨੂੰ ਕਹੀਏ ਹੁਣ ਪਤਾ ਨਹੀਂ ਕਿਸੇ ਹੋਰ ਨੂੰ ਨਾ ਕਹਿਣਾ ਪਵੇ ਕੱਲ ਪਰਸੋਂ ਅੱਛਾ ਹੁਣ ਹੋਰ ਅਖੀਰਲੀ ਗੱਲ ਸੌਰੀ ਮੈਂ ਥੋੜਾ ਟਾਈਮ ਤਾਂ ਨਹੀਂ ਜ਼ਿਆਦਾ ਲੇ ਗਿਆ ਜਿੱਥੇ 1 ਮਿੰਟ ਅੱਛਾ ਸੁਣੋ ਗੱਲ ਹੁਣ ਭਗਵੰਤ ਸਾਰਿਆਂ ਨੂੰ ਫੜ ਰਿਆ ਤੇਜਰੀਵਾਲ ਦੇ ਖਿਲਾਫ ਉਹਨੂੰ ਖੁਸ਼ ਕਰਨ ਦੀ ਵਾਸਤੇ ਮਾਲੀ ਨੂੰ ਫੜਤਾ ਉਹਨੂੰ ਕਰਦੇ ਉਹਨੂੰ ਕਰਦੇ ਉਹਨੂੰ ਕਰਦੇ ਆ ਚੱਕਲਾ ਉਹਦੇ ਨਾਲ ਅੱਜ ਪੰਜਾਬੀ ਚ ਕਹਿੰਦੇ ਨਾਲ ਇੱਕ ਬੰਦਾ ਨਿਗਾ ਪੰਜਾਬ ਦਾ ਯਾਰੋ ਕੰਲਾ ਪਿਆ ਉੱਥੇ ਫੋਟਸ ਹਸਪੀਟਲ ਇੱਕ ਐਮਐਲਏ ਨੇ ਹਾਦਰਾਰਾ ਨਹੀਂ ਮਾਰਿਆ ਆ 92 92 ਤਾਂ ਚਲੋ ਮੈਂ ਪਹਿਲਾਂ ਉਹਨਾਂ ਦਾ ਨਾਂ ਰੱਖਿਆ ਬੰਦੂਆ ਮਜ਼ਦੂਰ ਇੱਕ ਕੱਢ ਦੇ ਵਿੱਚੋਂ ਕੁਮਰ ਵਿਜੇ ਪ੍ਰਤਾਪ ਸਿੰਘ ਵਧੀਆ ਬੰਦਾ ਵਾ ਉਹਨੇ ਅਲਟੀਮੇਟਲੀ ਕਿਸੇ ਦਿਨ ਪੰਜਾਬ ਦੀ ਆਵਾਜ਼ ਵਾਸਤੇ ਤੁਹਾਡੇ ਨਾਲ ਹੀ ਲੜਨਾ ਇੱਥੇ ਆ ਕੇ ਆਪਣੇ ਨਾਲ ਬਹਿਣਾ ਵਾ 91 ਬੰਦੂਆ ਮਜ਼ਦੂਰਾਂ ਚੋਂ ਯਾਰ ਇੱਕ ਵੀ ਨਾ ਜਾਵੇ ਉਹਦੇ ਕੋਲ ਓਟਾ ਬਦਲੀਆਂ ਘਰੋਂ ਤਲਵੇ ਛੱਟਦੇ ਹੋਣਗੇ ਉਹਦਾ ਛੋਟੇ ਛੋਟੇ ਕੰਮ ਆਪਣੇ ਲੈਣ ਦੀ ਗਰੰਟੀ ਆ ਲੈਣੀ ਉਹਦੇ ਕੋਲ ਜਾਂਦੇ ਸੀ ਅੱਛਾ ਕੋਈ ਮੰਤਰੀ ਨਹੀਂ ਗਿਆ ਐਡਾ ਗ੍ਰੇਪ ਆ ਇਹਨਾਂ ਦਾ ਦੇਖ ਲਓ ਜਿਹੜੇ ਦਿੱਲੀ ਵਾਲੇ ਤਾਨਾਸ਼ਾ ਬੈਠੇ ਇਹਨਾਂ ਦੀ ਪਾਰਟੀ ਦੇ ਉਹਨਾਂ ਨੇ ਕਿਹਾ ਇਹ ਦੇਖਦੇ ਰਹਿੰਦੇ ਕੇਜਰੀਵਾਲ ਨੇ ਟਵੀਟ ਕੀਤਾ ਫਿਰ ਅਸੀਂ ਵੀ ਕਰ ਦਿਆਂਗੇ ਜੇ ਕੇਜਰੀਵਾਲ ਨੇ ਫੋਟੋ ਲਾਤੀ ਭਗਵੰਦ ਦੀ ਅਸੀਂ ਵੀ ਕਰ ਦਿਆਂਗੇ ਆ ਯਾਰ ਉਹ ਐਮਐਲਏ ਨੇ ਕੋਈ ਯਾਰ ਇੱਕ ਬੰਦਾ ਇੱਕ ਉਹਦਾ ਮਿਨਿਸਟਰ ਚਾਰ ਮਿਨਿਸਟਰ ਬਣਾਏ ਉਹ ਹੀ ਨਹੀਂ ਗਏ ਬਣਾਏ ਕਿਉਂਕਿ ਬਣਾਏ ਦਿੱਲੀ ਵਾਲੇ ਨੇ ਬੁਲਾ ਕੇ ਪਹਿਲਾਂ ਦਿੱਲੀੋਂ ਥਾਪੀ ਦਿੱਤੀ ਤੇ ਫਿਰ ਤੇ ਮੈਨੂੰ ਨਹੀਂ ਲੱਗਦਾ ਕਿ ਭਗਵੰਤ ਮਾਨ ਦੇ ਕੋ ਦਿਨ ਬਹੁਤੇ ਬਚ ਕੇ ਨੇ ਉਹ ਫਿਰ ਉਹੀ ਕਹਿੰਦੇ ਨੇ ਕਿ ਕੁਦਰਤ ਬੜੀ ਬਿਆੰਤ ਆ ਮੈਂ ਕੱਲ ਸੋਚ ਰਾ ਸੀ ਕੱਲ ਬੜਾ ਰੋੜਾ ਉੱਡਿਆ ਸੰਧਵੇਂ ਮੈਨੂੰ ਬਣਾ ਦੇਣ ਲੱਗੇ ਸੰਧਵੇਂ ਮੈਨੂੰ ਬਣਾ ਦੇਣ ਲੱਗੇ ਕੱਲ 28 ਸਤੰਬਰ ਸੀ ਮੈਨੂੰ ਘਰੋਂ ਪਿਛਲੇ 2023 ਦੀ 28 ਸਤੰਬਰ ਨੂੰ ਚੱਕਿਆ ਸੀ ਮੈਂ ਕਿਹਾ ਵਾਹਿਗੁਰੂ ਤੇਰਾ ਦੈਨ ਦੇਣ ਹੀ ਨਹੀਂ ਦੇ ਸਕਦੇ ਜੇ ਇਹ ਬਦਲਿਆ ਗਿਆ ਇਹਦਾ ਮਤਲਬ ਤੂੰ ਸਾਲ ਚ ਬੰਨਣਾ ਚੱਕ ਦਿੱਤਾ ਇੱਕ ਸਾਲ ਚ ਚੱਕ ਦਿੱਤਾ ਦੇਰ ਹੋ ਸਕਦੀ ਹੈ ਅੰਧੇਰ ਨਹੀਂ ਹੋ ਸਕਦਾ ਤੁਹਾਨੂੰ ਮੈਂ ਦੱਸ ਦਿੰਦਾ ਵਾ ਔਰ ਕਰਮਾਂ ਦਾ ਫਲ ਸਾਰੇ ਇੱਥੇ ਭੋਗ ਕੇ ਜਾਣਗੇ ਤੁਸੀਂ ਕਹਾਂ ਨਾ ਜੀ ਕਿ ਖੈਰੇ ਨੇ ਭਗਵੰਤ ਦੀ ਕੀਤੀ ਤਾਰੀਫ ਮੈਂ ਉਹਦੀ ਸਿਹਤ ਵਾਸਤੇ ਕਿਉਂਕਿ ਆਪਾਂ ਨੂੰ ਸਿੱਖਿਆ ਹੀ ਮਿਲਦੀ ਘਰੋਂ ਚੋਂ ਕਿ ਆਪਾਂ ਅੱਛੀ ਕਹਾ ਤੁਸੀਂ ਬਹੁਤ ਵਧੀਆ ਗਿਆ। ਮੈਂ ਅਗਲੀ ਗੱਲ ਮੈਂ ਤੁਹਾਨੂੰ ਜਿਹੜੀ ਕਹਿਣ ਲੱਗਾ। ਮੈਂ ਚਾਹੁੰਦਾ ਇਹ ਲੰਬਾ ਜੀਵੇ। ਉਹ ਜਿੱਦਣ ਇਹਨੂੰ ਲਾਉਣਗੇ ਇਹਦਾ ਹਸ਼ਰ ਕੀ ਹੋਵੇਗਾ? ਕਿੱਥੇ ਜਾ ਕੇ ਸੌਂਗਾ? ਕਿਹੜੀ ਘਣੀ ਚ ਲੁਕੂਗਾ? ਕੋਈ ਇਹਨੂੰ ਚਾਹ ਨਹੀਂ ਪਿਲਾਊਗਾ, ਕੋਈ ਇਹਨੂੰ ਪਾਣੀ ਦਾ ਕੱਪ ਨਹੀਂ ਦੇਊਗਾ। ਇਹਦਾ ਹਸ਼ਰ ਬਹੁਤ ਮਾੜਾ ਹੋਣਾ ਵਾ। ਮੈਂ ਕਹਿੰਦਾ ਇਹ ਲੰਬਾ ਜੀਵੇ ਇਹ ਦੇਖ ਕੇ ਜਾਣੇ ਕਿ ਤੇਰਾ ਹਾਲਤ ਕੀ ਹੋ ਰਿਹਾ ਤੇਰੇ ਜੋ ਤੂੰ ਅਨਿਆਇ ਕੀਤਾ, ਜੋ ਤੂੰ ਦੁਰਪਯੋਗ ਕੀਤਾ ਪੁਲਿਸ ਦਾ। ਉਹ ਦੋ ਕਾਨੂੰਨ ਦੀਆਂ ਧੱਜੀਆਂ ਆ ਸ਼ਹੀਦ ਭਗਤ ਸਿੰਘ ਤੇ ਬਾਬਾ ਸਾਹਿਬ ਅੰਬੇਦਕਰ ਦੀਆਂ ਫੋਟੋਆਂ ਟੰਗ ਕੇ ਕੀਤਾ ਉਹਨਾਂ ਦਾ ਮਜ਼ਾਕ ਉਡਾਇਆ ਉਹਨਾਂ ਦੇ ਅਸੂਲਾਂ ਨੂੰ ਛਿੱਕੇ ਦੇ ਟੰਗਿਆ ਉਹ ਤੇਰਾ ਤੇ ਕੇਚਰੀਵਾਲ ਦਾ ਹਸ਼ਰ ਜਿਹੜਾ ਨਾ ਤੁਸੀਂ ਦੇਖਦੇ ਰਹੋ ਇੱਥੇ ਮੈਂ ਤੁਹਾਨੂੰ ਦੱਸ ਕੇ ਜਾ ਰਿਹਾ ਇਹਨਾਂ ਦਾ ਹਸ਼ਰ ਬਹੁਤ ਮਾੜਾ ਕਿਉਂਕਿ ਉਹ ਕੁਦਰਤ ਤੇ ਅਕਾਲ ਪੁਰਖ ਉਹ ਕੀ ਕਹਿੰਦੇ ਹੁੰਦੇ ਜੋ ਬੀਜੋਗੇ ਉਹੀ ਵੜੋਗੇ ਨਾ ਆਪਾਂ ਝੋਨਾ ਬੀਜ ਕੇ ਕਣਕ ਤਾਂ ਨਹੀਂ ਵੱਢ ਸਕਦੇ ਤੋ ਬਦਲਾ ਬੀਜਿਆ ਵਾ ਬਦਲਾ ਖੋਰੀ ਬੀਜੀ ਆ ਇਹ ਇਹਨਾਂ ਤੇ ਅਸਰ ਪੋਣਾ ਹੀ ਹੋਣਾ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਫਤਿਹ ਪ੍ਰਵਾਨ ਕਰਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ